ਸਤਿ ਸ੍ਰੀ ਅਕਾਲ ਜੀ। ਅੱਜ ਧੁੱਪਾਂ ਵਧੀਆ ਨਿਕਲੇ ਜੀ,
ਹੂੰ।
ਫੇਰ ਵੀ ਸੋਹਣੀ ਨਿਕਲੀ ਜਿਹੜੇ ਹਿਸਾਬ ਦਾ ਮੀਂਹ ਪਿਆ ਵਾ ਤਾਂ ਰਾਤ ਦਾ।
ਸਵੇਰ ਦਾ ਮੀਂਹ ਪੈਂਦਾ, ਤੜਕੇ ਮੀਂਹ ਪੈਣ ਲੱਗ ਗਿਆ ਤਾਂ ਬਾਰਾਂ ਇੱਕ ਵਜੇ ਤੋਂ ਬਾਅਦ।
ਹੈਂ, ਰਾਤ ਦਾ ਮੀਂਹ ਪੈਂਦਾ ਪੂਰਾ।
ਹੂੰ।
ਮੈਂ ਮੋਟਰ ਮੋਟਰ ਨਹੀਂ ਘੁੰਮ ਕੇ ਆਉਂਦੇ ਆ।
ਹਾਂਜੀ।
ਬਾਬਾ ਜੀ ਬਾਹਰ ਪਏ ਧੁੱਪਾਂ 'ਚ ਆਪਣਾ।
ਧੁੱਪਾਂ 'ਚ ਪਏ ਬਾਬਾ ਜੀ ਵੀ।
ਕਿੱਧਰ ਜੀ ਇੱਟਾਂ ਵੱਜੀਆਂ ਸਕੂਟਰੀ ਦੇ?
ਇਹਦੇ ਪਰਲੇ ਪਾਸੇ ਆ ਜੀ, ਪਰਲੇ ਪਾਸੇ ਆ।
ਹੂੰ,
ਆਹੀ ਆ, ਇੱਕ ਆ ਏ।
ਆਹ ਹੈ ਨਾ, ਆਹ ਪੈਡਰ ਰਗੜ ਹੋਇਆ
ਹਾਂਜੀ, ਬਸ ਆਹੀ ਦੋ ਆ। ਇਹ ਤਾਂ ਮਾੜਾ ਜਿਹਾ ਹੀ ਆ।
ਆਹ ਹੈ।
ਨਾ, ਇਹ ਪਹਿਲਾਂ ਦੀ ਆ,
ਪਹਿਲਾਂ ਕਿੱਥੇ ਗਿਰੀ ਆ?
ਇਹ ਪਹਿਲਾਂ ਵੀ ਗਿਰੀ ਆ ਸ਼ਾਇਦ ਇੱਕ ਜਗ੍ਹਾ ਕਿਤੇ।
ਆ ਦੇ ਇੰਨੀ ਨਹੀਂ ਹੈਗੀ, ਸਾਰੀ ਹੋਣੀ ਆ।
ਹਾਂ, ਨੀਚਲੀ ਤਾਂ ਹੋਣੀ ਆ ਜੀ।
ਹੂੰ, ਆਹਾ ਆਹਾ ਚਿੱਟਾ ਨਿਕਲਿਆ ਰੰਗ।
ਹਾਂਜੀ। ਹਾਂ, ਕਰਕੇ ਡੈਡੀ ਆ ਗਿਆ।
ਹੂੰ, ਡੈਡੀ ਜਿੰਦਾਬਾਦ।
ਹਾਂ
ਡੈਡੀ ਆਪਣਾ ਟਾਈਮ ਸਿਰ ਆ ਗਿਆ।
ਹਾਂ।
ਟਾਈਮ ਫਿਰ ਤਾਂ ਆਉਣਾ ਹੀ ਤਾਂ, ਮੈਂ ਤਾਂ ਹੁਣ ਹੋਰ ਕੰਮ ਨੂੰ ਵੀ ਆਇਆ।
ਹੂੰ,
ਮੈਂ ਗੰਡਾਸੇ ਖੋਲੇ, ਗੰਡਾਸੇ ਲਵਾ ਦਈਏ ਵੜਦੇ।
ਕਿਆ ਹੋਇਆ ਡੈਡੀ?
ਹਲੇ ਹੋਰ ਰੁਕ ਜਾ ਦੋ ਚਾਰ ਦਿਨ।
ਨਹੀਂ ਨਹੀਂ ਪੰਮੇ ਤੂੰ ਹਟ ਜਾ, ਸਾਨੂੰ ਇਹਨੂੰ ਪੁੱਛ, ਸਾਨੂੰ ਪਤਾ ਜੇ ਕਾਹੇ ਟੋਕਾ ਕਰ।
ਹੂੰ,
ਇਹ ਜਿਹੜਾ ਇਹ ਅੱਧੇ ਘੰਟੇ ਦਾ ਕੰਮ ਆ, ਘੰਟੇ ਦੇ ਵੱਧ ਲੱਗ ਜਾਂਦਾ। ਹੁਣੇ ਖੋਲ ਦੇਣੇ ਉਹਨੂੰ ਕਿਹਾ, ਲਾਈਟ ਹੈਗੀ ਆ, ਚੱਲ ਖੋਲੀਏ ਤਾਂ ਨਹੀਂ ਮੈਂ
ਉਹ ਲੱਗਣਾ ਤਾਂ ਕੁਛ ਨਹੀਂ। ਹੂੰ,
ਖੋਲ ਲੈਂਦੇ ਆ ਡੈਡੀ।
ਖੋਲਦੇ ਨਹੀਂ, ਪਹਿਲਾਂ ਨੀ ਜਵਾਬ ਦੇ ਦੇ ਕਰ।
ਠੀਕ ਆ, ਮੈਂ ਕਿੱਥੇ ਜਵਾਬ ਦਿੱਤਾ, ਮੈਂ ਕਿਹਾ ਠੀਕ ਆ।
ਹਾਂ, ਮੈਂ ਤੈਨੂੰ ਪਰਸੋਂ ਵੀ ਕਿਹਾ, ਚੌਥੇ ਗਿਆ ਮੈਂ ਤਾਂ ਨਹੀਂ ਗੰਡਾਸੇ ਲੱਗਣੇ ਤੇ ਤਾਂ ਹੀ ਟੋਕਾ ਕਰਦੇ। ਧੋਰੇ ਦੇ ਗਏ ਇਹਨੂੰ ਪੁੱਛ ਲੈ ਕਿੰਨਾ ਇੰਨਾ ਲਿਪਟਿਆ ਪਿਆ ਜਿੱਥੇ ਗੰਡਾਸੇ ਆ।
ਹੂੰ, ਉਹ ਤਾਂ ਹੈ।
ਆਗਾਂ ਕਰਕੇ ਹੋ ਜਾਂਦੇ ਕੁੰਡੇ।
ਹੂੰ।
ਹੂੰ, ਕਈ ਦਿਨ ਹੋ ਗਏ ਵੱਡਿਆਂ ਨੂੰ ਪਰਚੀ।
ਆ ਵੀ ਸੁੱਕੇ ਆ ਨਾ। ਹੂੰ,
ਪਹਿਲੀ ਪਰਚੀ ਦੀ ਅੱਗ ਪਏ ਆ ਇਹ, ਹਲੇ ਪਏ ਆ ਖਾਸੇ ਜੀ।
ਕਿੰਨੇ ਕੁ ਰਹਿ ਗਏ ਹੁਣ?
ਹਾਂ ਇਹਦਾ ਖਾਸੇ ਪਏ ਆ। ਪੰਮੇ ਤੂੰ ਦੱਸ
ਹਫਤਾ ਹੋਰ ਲੰਘ ਜੂਗਾ।
ਹਾਂ, ਹਫਤਾ ਲੰਘ ਜੂ ਉੱਥੇ।
ਲੈ, ਖਾਸੇ ਪਏ ਆ।
ਲੰਘ ਜਾਣਾ,
ਓਹੋ, ਤੂੰ ਦੱਸ ਆਪਣਾ ਦਿਖਾਈ ਤਾਂ।
ਠੀਕ ਆ ਹੁਣ।
ਹੁਣ ਤਾਂ ਫਰਕ ਹੋ ਗਿਆ, ਠੀਕ ਹੈ।
ਹੁਣ ਤਾਂ ਫਰਕ ਆ।
ਨਾ ਨਾ ਠੀਕ ਆ ਹੁਣ।
ਹੂੰ।
ਮੋਟਰ ਗਈ ਨੂੰ ਚੱਲੇ ਤਾਂ ਗੇੜਾ ਮਾਰਨਾ, ਮੈਂ ਦੇਖ ਕੇ ਆਈਏ।
ਉਹ ਕਰਨਾ ਮੱਲਮ ਮੱਲਮ ਕੋਈ ਦਿੱਤੀ ਹੋਈ ਲਾਉਣੇ ਨੂੰ ਮੱਲਮ ਲਿਆ ਉੱਥੇ ਨੇ ਚੀਨੀ ਤੇ
ਹਾਂ,
ਪਈ ਹੈ ਵੱਲੋਂ ਦਾ
ਤੇ ਲਾਏ ਕਰ ਉਹ
ਪੈਰ ਗੋਡੇ ਤੇ ਲਾਉਣੇ ਨੂੰ ਦਿੱਤੀ ਵੀ ਆ।
ਸਿਪਲਾਡੀਨ ਆ।
ਜਿਹੜਾ ਨਾ ਇਹ ਜ- ਦਾਗ ਪਿਆ ਅੱਖ ਪਰ ਆਹ ਇੱਕ ਦਾ ਡਾਕਟਰ ਨੂੰ ਦਿਖਾ ਲਾ ਲਵਲੀ ਨੂੰ, ਠੀਕ ਹੈ ਕਿ ਨਹੀਂ?
ਹੂੰ, ਨਾ ਦਿਖਾ ਲਾਂਗੇ ਕੱਲ ਨੂੰ,
ਕਿਹੜਾ
ਹਾਂ, ਆ ਜਿਹੜਾ ਅੱਖ ਪਰ ਹੈ ਦਾਗ।
ਕੱਲ ਸੋਮਵਾਰ ਨੂੰ ਜਾਣਾ ਰੋਪੜ ਦਿਖਾ ਕੇ ਆਉਂਗੇ।
ਸੋਜਾ?
ਹਾਂ,
ਹਾਂ, ਸੋਜਾ ਨਹੀਂ ਆ ਇਹ ਯਾਰ, ਆਹ ਆ ਦੇ
ਉਹਦੀ ਤਾਂ ਦਵਾਈ ਚੱਲਦੀ।
ਨੀਲ।
ਨੀਲਾ
ਅੱਛਾ,
ਹੂੰ,
ਇਹ ਤਾਂ ਹੋ ਜਾਣਾ।
ਦਿਖਾਉਣਾ ਪੈਣਾ।
ਹੂੰ, ਦਿਖਾ ਲੈਂਦੇ ਆ, ਕੋਈ ਨਹੀਂ।
ਦਿਖਾਇਆ ਆਉਂਗਾ।
ਹੂੰ, ਬਸ ਠੀਕ ਹੈ, ਬਸ
ਹੋਰ ਵਧੀਆ, ਮੌਸਮ ਸੋਹਣਾ ਹੋ ਗਿਆ।
ਹਾਂ,
ਬਚ ਗਿਆ ਗੇੜ ਤੇ ਮਹਾਰਾਜ ਕਿਹੜਾ।
ਗੇਟ ਤੇ ਤਾਂ ਬਚਾਓ ਹੋ ਗਿਆ, ਮੀਂਹ ਵੀ ਸੋਹਣਾ ਹੋ ਗਿਆ।
ਹਾਂ, ਮੀਂਹ ਤਾਂ ਅੱਗੇ ਜਿੰਨਾ ਅੱਗੇ ਕੋਲੋਂ ਵੱਧ ਪੈ ਗਿਆ।
ਮੈਂ ਇਸ ਲਿਆਂਦੀ ਜਿਹੜੀ ਬਿਮਾਰ ਆ ਕਹਿੰਦੇ,
ਮੈਂ ਢਿੱਲਾ ਯਾਰ।
ਹਲੇ ਵੀ ਢਿੱਲੀ ਆ,
ਹੂੰ,
ਇੰਨਾ ਜਿਹਾ ਹੋ ਗਿਆ ਉਹਨੂੰ ਹੁਣ।
ਹੁਣ ਉਹ ਸਾਲੇ ਨੂੰ ਇੱਕ ਥਾਣ ਤਾਂ ਕੈੜਾ ਜਿੱਦਣ ਆਈ ਹੈ, ਉਹਤੇ ਬਾਅਦ ਉਹਦੇ ਚੋਂ ਮਾੜਾ ਅੱਧਾ ਕੁ ਦੁੱਧ, ਅੱਧਾ ਕੁ ਲੀਟਰ ਦੁੱਧ ਡੁੱਲਿਆ ਹੋਣਾ, ਕੱਢਿਆ ਹੋਣਾ।
ਹੂੰ ਹੂੰ, ਇਨਫੈਕਸ਼ਨ ਹੋ ਗਈ ਫਿਰ।
ਉਹ ਉਹਦੇ ਦਾ ਮੈਂ ਦੁੱਧ ਹੀ ਨਹੀਂ ਦਿੱਤਾ ਮੈਂ ਇਸਨੇ। ਡਾਕਟਰ ਆਉਂਦਾ ਰੋਜ਼, ਦੇਖਦੇ ਆ ਹੋਰ ਲਿਆਉਣੀ ਹੈ ਦੇ ਦੇਣੀ ਆ। ਕਹਿੰਦਾ ਲੈ ਜਾ।
ਮੋੜ ਦੇਣੀ ਇਹ।
ਹੋਰ ਹੋਰ ਵਪਾਰੀ ਆਉਣਾ ਕੋਈ, ਪਰਸੋਂ ਆਇਆ ਤਾ ਉਹ।
ਅੱਛਾ। ਹਾਂ
ਉਹ ਤੇ ਪਹਿਲਾਂ ਲਿਆਂਦੇ ਨੇ ਮੈਸਾਂ, ਕਹਿੰਦਾ ਪਹਿਲਾਂ ਦਿੱਤੀਆਂ ਇਹਤੇ ਲਿਆਂਦੀਆਂ ਮੈਸਾਂ। ਅੱਛਾ,
ਚੱਲ ਹੋ ਜਾਂਦਾ ਡੰਗਰ ਬਿਮਾਰ, ਇੱਕ ਊਂ ਵੀ ਠੰਡ ਆ ਨਾ, ਗੱਡੀ 'ਚ ਵੀ ਠੰਡ ਲੱਗਦੀ ਆਉਂਦਿਆਂ ਨੂੰ।
ਹਾਂ,
ਜਿਹੜੀ ਨਾ ਬਾਹਰ ਦੀ ਮੈਸਾਂ ਇਹਨਾਂ ਨੂੰ ਜ਼ਿਆਦਾ ਹੁੰਦਾ,
ਹੋ ਜਾਂਦਾ।
ਹੋ ਜਾਂਦਾ, ਮੌਸਮ ਠੰਡਾ ਏ।
ਨਾਲੇ ਉੱਥੇ ਭਈਆਂ ਦੇ ਸਿਰ ਪਰ ਯਾਰ ਉਹਨਾਂ ਨੇ ਮੈਂ ਖਾਲੀ ਕਰਤੀ, ਦੁੱਧ ਛੱਡਿਆ ਨਹੀਂ ਵਿੱਚ ਭਈਆਂ ਨੇ, ਚੱਕਰ ਤਾਂ ਪੈ ਗਿਆ।
ਹੂੰ, ਚਲੋ ਕੋਈ ਨਹੀਂ।
ਹੂੰ, ਖੁੱਲ ਗਏ।
ਹਾਂਜੀ, ਇੱਕ ਖੋਲਤਾ।
ਜੈ ਗੰਡਾਸੇ ਦਾ ਹਾਲ ਦੇਖੀ
ਕੋਈ ਨਹੀਂ।
ਗਰੀਬਾਂ ਦਾ। ਮੈਂ ਤਾਂ ਇਹ ਪਾਉਣ ਦਾ ਗਿਆ ਵਾਂ ਤਾਂ ਨਹੀਂ ਗੰਡਾਸੇ ਲਾਉਣੇ ਪੈਣੇ ਆ ਬਾਈ, ਲੋਕਾਂ ਨੇ ਬਹੁਤ ਹੈਰਾਨ ਨੇ ਕਰੋਗੇ ਦੇਖਦੇ।
ਹੂੰ, ਚਲ ਆਗਾਂ ਕਰਕੇ ਹੋ ਜਾਂਦਾ।
ਹੂੰ, ਆਗਾ ਕਰਕੇ ਆਗ ਫਸੇ ਪਏ ਆ ਬਹੁਤ।
ਕਰਦੇ ਆਂ ਸਾਫ।
ਹੋਊਗਾ ਉਹਨੂੰ ਖੋਲ ਲੈਣੇ ਫਿਰ ਕਰ।
ਗਰੀਸ ਵੀ ਕਰ ਦਿੰਦਾ ਏ।
ਉਹ ਤੂੰ ਖੋਲ ਦੇ।
ਗਰੀਸ ਨਹੀਂ, ਤੇਲ ਲਾ ਦੀ ਬਸ।
ਕਾਲਾ ਤੇਲ
ਹੂੰ,
ਕਾਹਨੂੰ ਹੈ?
ਇਹਨੂੰ ਮਸ਼ੀਨ ਨੂੰ, ਮਸ਼ੀਨ ਨੂੰ।
ਮਸ਼ੀਨ ਨੂੰ ਪਹਿਲਾਂ ਖੋਲ ਲਾ।
ਦੋ ਨਾਟ ਰਹਿ ਗਏ, ਛੇ ਨਾਟ ਹੁੰਦੇ ਆ ਨਾ, ਤਿੰਨ
ਹੈਂ,
ਹਾਂ,
ਨਾਟ ਆ ਇੱਕ ਨੂੰ, ਛੇ ਆ ਟੋਟਲ।
ਇੱਕ ਨੂੰ ਤਿੰਨ ਆ। ਨਿਸ਼ਾਨੀ ਲਾ ਲਈ ਕਿਹੜਾ ਕਿਹੜੇ ਪਾਸੇ ਵਾਲਾ, ਠੀਕ ਆ।
ਉਹ ਤਾਂ ਫਰਕ
ਇਹ ਤਾਂ ਲਾਈ ਨਹੀਂ ਜੀ।
ਚਲੋ ਉਹਨੂੰ ਰਹਿਣ ਦੇ, ਇਹਨੂੰ ਲਾ ਲਾ ਇੱਕ ਨੂੰ।
ਕੋਈ ਨਹੀਂ, ਉਹ ਤਾਂ ਹੋ ਜਾਣੇ, ਕੋਈ ਫਰਕ ਨਹੀਂ ਹੁੰਦਾ ਹੁੰਦਾ ਨਾਲ।
ਨਹੀਂ, ਅੱਜ ਧੱਕਾ ਨੂੰ ਫਰਕ ਪੈ ਜਾਂਦਾ ਫਿਰ।
ਹਾਂ।
ਆਏ ਅਲੱਗ ਅਲੱਗ ਰੱਖ ਲੈਂਦਾ ਕਿ ਉਹ ਉਹਦੇ ਵਾਲੇ ਆ।
ਇਹਦੇ 'ਤੇ ਨਿਸ਼ਾਨੀ ਲਾ ਲਾ, ਇਹਦੇ 'ਤੇ ਸਿੱਧੀ ਨਿਸ਼ਾਨੀ ਲਾ ਦੇ ਐ, ਸਮਝ ਗਏ?
ਠੀਕ ਹੈ ਜੀ,
ਫਿਰ ਧੱਕਾ ਨੂੰ ਫਰਕ ਨਹੀਂ ਪੈਂਦਾ, ਹੋਰ ਕੋਈ ਚੱਕਰ ਨਹੀਂ ਹੈਗਾ।
ਠੀਕ ਆ।
ਧੱਕਾ ਇੱਧਰ ਉੱਧਰ ਹੋ ਗਈਆਂ, ਤੈਨੂੰ ਉਨੀਆਂ ਵੱਧ ਕਸਣੀਆਂ ਪੈਣੀਆਂ। ਉਹ ਤੇਰਾ ਅੱਧਾ ਘੰਟਾ ਖਰਾਬ ਕਰ ਦੇਣਾ ਇੰਨੇ ਚ ਧੱਕਾ ਨੇ, ਹੋਰ ਕੋਈ ਚੱਕਰ ਨਹੀਂ ਹੈਗਾ। ਅੱਜ ਗੋਹਾ ਨਹੀਂ ਤਾਰ ਕੇ ਆਇਆ?
ਤਾਰਿਆ ਆਇਆ ਦਾ ਜੀ, ਇਹ ਬਾਅਦ ਚ ਹੋ ਗਿਆ, ਸਾਜਰੇ ਤਾਰਿਆ ਆਇਆ ਦਾ।
ਆਹਾ, ਅੱਛਾ, ਮੀਂਹ ਪੈਂਦਾ ਤਾ ਨਾ,
ਹਾਂ,
ਹੂੰ, ਚੱਲ ਕੋਈ ਨਹੀਂ, ਚੱਲ ਕੋਈ
ਸੁੱਕ ਵਿਛਾਉਣੇ ਕਰਕੇ ਦੁਬਾਰਾ ਹੋ ਜਾਂਦਾ।
ਛੇ ਵਜੇ ਤੇ ਤਾਰਿਆ ਆਇਆ ਤਾਂ ਅੱਜ,
ਨਹੀਂ, ਕੋਈ ਨਹੀਂ, ਹੁਣ ਤਾਂ ਆਉਂਗੇ ਅਗਨ ਗੰਡਾਸੇ ਕੱਸਦਾ ਤੂੰ ਫਿਰ ਤਾਰ ਦਿੰਦੇ।
ਤੇ ਉਹਦੇ ਕਰਕੇ ਜ਼ਿਆਦਾ ਹੋ ਗਿਆ।
ਗੰਡਾ ਇਹਦਾ ਘਰ ਦਾ ਹੀ ਕੰਮ ਹੈ ਗੰਡਾਸਿਆਂ ਦਾ ਨਾ, ਗੋਹੇ ਦਾ ਜਨਮਾਂ ਦੀ ਚੱਲੂਗੇ ਜਿਹੜਾ ਮੇਨ ਸਵੇਰ ਦੀ ਲਾਈਟ ਹੋਣ ਆਈ ਆ।
ਲਾਈਟ ਫਿਰ ਮੀਂਹ ਕਰਕੇ ਭੱਜੀ ਜਾਂਦੀ ਹੈ ਨਾ।
ਹੂੰ, ਚਾਰ ਵਜੇ
ਪਤਾ ਹੁਣ ਫੇਰ ਦੱਸਿਆ ਹੋਇਆ ਏ।
ਮੀਂਹ ਹੁਣ ਨਹੀਂ ਹੈਗਾ।
ਫਟ ਗਿਆ ਹੁਣ,
ਹਾਂ, ਆ ਛਤਰੀ ਵੀ ਖੋਲਣੀ ਹੈ ਇਹਦੀ ਆਪਾਂ ਨੇ ਯਾਰ,
ਹਟ ਗਿਆ। ਕਾਤੇ
ਟੁੱਟ ਗਈ।
ਟੁੱਟ ਗਈ।
ਕੋਈ ਨਹੀਂ ਬੋਲ ਦਿੰਦੇ ਪਹਿਲਾ ਕੰਮ ਤੂੰ ਤੋਂ
ਹਜੇ ਤਾਂ ਨਹੀਂ, ਹਜੇ ਪੰਜ ਚਾਰ ਦਿਨ ਤੱਕ ਖੋਲਾਂਗੇ, ਜਿੱਦਾਂ ਪਰਚੀ ਲੱਦਾਂਗੇ ਇਹਨੂੰ, ਸਰਵਾਵਾਂਗੇ ਫਿਰ।
ਠੀਕ ਹੈ।
ਉਧਰ ਟਰਾਲੀ 'ਚ ਫਸ ਕੇ ਸਾਰੀ ਟੁੱਟ ਗਈ।
ਉਦਣ ਉਹ ਹੋ ਗਈ ਸੀ ਜਾਂ ਮੋੜੀ ਸੀ ਜਦ।
ਹੂੰ, ਮੋੜਨ ਲੱਗੇ ਨਾ, ਵਿੱਚ ਫਸ ਗਿਆ ਗੰਨਾ।
ਹੂੰ,
ਖੋਲ ਲਾ, ਚੱਲ ਲਵਾ ਲਿਆ ਇਹਨੂੰ।
ਠੀਕ ਹੈ ਜੀ।
ਠੀਕ ਆ ਕਣਕ ਤਾਂ।
ਹਾਂਜੀ,
ਮੀਂਹ ਤਾਂ ਖੇਤਾਂ 'ਚ ਜ਼ਿਆਦਾ ਊਂ, ਮਤਲਬ ਕਣਕ 'ਚ ਨਹੀਂ ਹੈਗਾ, ਜਿਕਣਾ ਪਈ ਪੱਕੀ ਜਗ੍ਹਾ ਏ।
ਇਹੋ ਜਿਹੀਆਂ ਜਗ੍ਹਾ ਤੇ ਉਹ ਆ, ਕਣਕ 'ਚ ਤਾਂ ਸੁੱਕਾ ਹੀ ਹੈ, ਇੰਨਾ ਪਾਣੀ ਖੜਾ ਵੀ ਨਹੀਂ ਹੈਗਾ ਜਮਾਂ ਹੀ।
ਹੂੰ, ਨਹੀਂ, ਇਹਦੇ 'ਚ ਨਾ ਸਰਕੋਰ ਵੱਜਣੇ ਵਾਲੀ ਸੀ ਥੋੜੀ ਜਿਹੀ।
ਹੂੰ, ਗੁੱਲੀ ਡੰਡੇ ਤੋਂ।
ਹੂੰ, ਗੁੱਲੀ ਡੰਡਾ ਨਹੀਂ, ਬੂਈ ਜੰਮੀ ਵੀ ਵਿੱਚ
ਹਾਂਜੀ। ਅੱਛਾ।
ਜਿਹੜੀ ਬਰੀਕ ਬਰੀਕ ਜੀ ਹੈ ਨਾ।
ਹਾਂਜੀ
ਚੱਲ ਹੁਣ ਕੱਲ ਪਰਸੋਂ ਨੂੰ ਫੇਰ ਪਾ ਦਿੰਦੇ ਆ ਯੂਰੀਆ ਇੱਕ, ਉਹਦੇ ਵਿੱਚ ਪਾ ਦਾਂਗੇ।
ਹਾਂਜੀ, ਠੀਕ ਆ।
ਹੂੰ, ਕੱਲ ਪਾਉਣੀ ਤਾਂ ਹੈਗੀ ਸੀ, ਮੈਂ ਕਿਹਾ ਭਈਆਂ ਨੇ ਗਲਤ ਫਲਤ ਪਾਤੀ ਫੇਰ ਔਖਾ ਹੋ ਜਾਣਾ।
ਫੇਰ ਔਖਾ ਹੋ ਜਾਣਾ, ਖਰਾਬ ਖਰਾਬ ਨਾ ਨਾ ਹੋ ਜਾਵੇ ਫਿਰ।
ਉਹਨਾਂ ਨੂੰ ਕਿਹੜੇ ਪਤਾ ਵਿਚਾਰਿਆਂ ਨੂੰ। ਇਹ ਕਿਹੜੇ ਜਾਨਵਰ ਨੇ ਖਾਧੀ ਵੀ ਹੈ
ਬਹਿਣਾ ਹੀ ਆਉਣੀ ਹੈ।
ਬਹਿਣਾ।
ਹਾਂ
ਇਹ ਤਾਂ ਛੋਲਿਆਂ ਦਾ ਬੱਸ ਕਰਾਈ ਪਈ ਹੋਣੀ।
ਹਾਂ ਹਾਂਜੀ, ਦੇਖ ਕੇ ਤਾਂ ਆਇਆ ਨਹੀਂ ਮੈਂ ਪਰ।
ਹੂੰ ਹੂੰ
ਬੈਣਾ ਨੇ ਉਹ ਖਾਧੀ ਵੀ ਆ, ਹੋਰ ਤਾਂ ਕਿਹਨੇ ਖਾਣੀ।
ਉਹ ਚੱਕਰ ਆ।
ਬੱਚੀ ਬੱਚੀ ਤਾਂ ਕੋਈ ਵੀ ਨਹੀਂ ਹੈਗੀ ਉਰੇ, ਬੈਣਾ ਹੀ ਖਾਂਦੀ ਆ।
ਆ ਵੀ ਬੈਣ ਨੇ ਗਾਹ ਪਾਇਆ ਕੋਈ।
ਹੂੰ, ਬੈਣਾ ਨੇ ਉਧਰ ਜ਼ਿਆਦਾ ਖਾਧੀ ਵੀ ਆਹ ਜਗ੍ਹਾ ਜੀ, ਉਹ ਥੋੜੀ ਜਿਹੀ ਜਗ੍ਹਾ ਜ਼ਿਆਦਾ ਖਾਧੀ ਵੀ ਉਰੇ, ਖਰਾਬ ਕਰੀ ਵੀ ਆ ਵੀ ਖਾਧੀ ਵੀ।
ਹੂੰ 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 ਮੀਂਹ ਖਾਸਾ ਪੈ ਗਿਆ।
ਹੂੰ ਹੂੰ
ਗੰਨੇ ਚ ਉਧਰ ਲਾਈਨਾਂ ਚ ਪਾਣੀ ਖੜਾ।
ਸਵੇਰ ਦਾ ਪੈਂਦਾ ਤਾ ਨਾ ਫਿਰ,
ਰਾਤ ਦਾ ਪੈਂਦਾ, ਸਵੇਰ ਦਾ ਗਿਆ।
ਹਾਂ ਰਾਤ ਦਾ ਤੜਕੇ ਦਾ
ਹੂੰ
ਉਹਦੇ ਕਰਕੇ ਆ।
ਆ ਵੀ ਮਕਾਉਣਾ ਪੈਣਾ ਹੁਣ ਗੰਨਾ।
ਬਸ ਥੋੜਾ ਜਿਹਾ ਹੀ ਰਹਿ ਗਿਆ, ਇੱਕ ਆਹ ਅੱਧਾ ਕਿਆਰਾ ਅੱਧਾ ਉਹ ਆ।
ਹਾਂ
ਹੂੰ
ਵੱਢ ਲਾਂਗੇ,
ਮੈਂ ਸਾਨੂੰ ਪਾ ਲਾਂਗੇ ਵੱਢ ਕੇ,
ਵੱਢ ਕੇ ਰੱਖ ਲੂੰਗੇ, ਹੋਰ ਕਿਆ ਕਰਨਾ ਹੁਣ।
ਬਾਬਾ ਜੀ ਆਇਓ ਕਹਿੰਦੇ ਤੇ ਕਿ ਵੱਢ ਕੇ ਸਿੱਟ ਲਾਂਗੇ।
ਆ ਬਈਏ ਹੈਗੇ ਆਪਾਂ ਕੋਲ।
ਹਾਂ ਕਿ ਮੈਂ ਸਾਨੂੰ ਪਾ ਦਾਂਗੇ ਹੀ।
ਹੂੰ ਠੀਕ ਆ। ਛੋਲੇ ਪਾਣੀ ਖੜਾ ਥੋੜਾ ਜਿਹਾ ਇੱਧਰਲੀ ਸਾਈਡ ਦੋ ਲਾਈਨਾਂ ਚ ਉੱਪਰ ਤੇ ਆ ਕੇ ਖੜ ਗਿਆ ਨਾ ਆਹ ਸੜਕ ਦਾ।
ਹੂੰ ਉਹ ਜਗ੍ਹਾ ਦਾ।
ਬਾਕੀ ਗੜਾਈ ਮੰਗਦੇ ਆ ਹੁਣ ਇਹ।
ਹੂੰ ਕੱਖ ਹੋ ਗਿਆ ਖਾਸਾ ਜੀ। ਗੰਨਾ ਘੱਟ ਹੋਇਆ ਪਰ
ਗੰਨਾ ਜੰਮਿਆ ਹੋਊਗਾ ਗਾਹਾਂ।
ਕਿ ਠੰਡ ਕਰਕੇ ਘੱਟ ਹੋਇਆ।
ਬਾਕੀ ਥੋੜਾ ਪਚਾਸੀ ਨਿਕਲਦਾ ਵੀ ਹੌਲੀ ਆ।
ਅੱਛਾ ਜੀ।
ਇਹਨੂੰ ਹੁਣ ਜਦੋਂ ਬੱਤ ਆ ਗਿਆ ਗੜਾਈ ਕਰਦੇ ਇਹਦੀ ਫਿਰ।
ਹੂੰ ਠੀਕ ਹੈ ਜੀ।
ਉਹ ਪਰਾਂ ਥੋੜੇ ਜਿਹੇ ਸਿੱਧੇ ਆ, ਬੀਜ ਘੱਟ ਪਿਆ।
ਛੋਲੇ ਪਰ ਅਲੱਗ ਦੂਏ ਤੇ ਨਾ ਕਿਹੜੇ ਤੇ?
ਹੂੰ ਆ ਉਹਦਾ ਬੀਜ ਘੱਟ ਪਿਆ ਤੇ ਬੀਜ ਜ਼ਿਆਦਾ ਬੱਤ ਦਾ ਆਪਾਂ ਨੇ ਕਾਲਿਆਂ ਦਾ।
ਹਾਂ
ਕਿਆ ਕੋਈ ਨਹੀਂ, ਦੇਖਦੇ ਆ ਗੜਾਈ ਕਰਾਉਂਦੇ ਇਹਦੀ।
ਠੀਕ ਹੈ ਜੀ।
ਗੜਾਈ ਕਰਾਏ ਤੇ ਬਥੇਰੇ ਹੋ ਜਾਣੇ ਜਾਂ ਖਾਣੇ ਜੋਗੇ ਤਾਂ ਹੋਣਗੇ ਹੀ।
ਹੂੰ ਲਾਇਓ ਤਾਂ ਤੇ ਕੀ ਆਪਣੇ ਜੋਗੇ ਹੋ ਜਾਣ ਬਹੁਤ ਆ, ਜੇ ਆਪਣੇ ਜੋਗੇ ਹੋ ਗਏ ਬਥੇਰੇ ਆ
ਹੂੰ ਬਾਕੀ ਕਣ ਦੇਖਦੇ ਆ, ਪਿਆਜ਼ ਤਾਂ ਲੱਗਣਾ ਹੀ ਨਹੀਂ ਮੈਨੂੰ ਲੱਗਦੀ।
ਕਦੇ ਜੀ।
ਖੇਤ ਤਿਆਰ ਤਾਂ ਹੋਣਾ ਨਹੀਂ।
ਹਾਂ ਹਾਂਜੀ
ਉਹ ਦੇਖਤਾ ਹਾਂ ਗਾਹਾਂ
ਗਿੱਲਾ ਏ, ਇਹ ਤਾਂ ਗਿੱਲਾ ਪਿਆ ਏ।
ਹੈ ਤੇ ਤਿਆਰ ਹੋਊਗਾ ਤਾਂ ਲੱਗੂਗਾ,
ਹੂੰ
ਨਹੀਂ ਲੇਟ ਹੋਈ ਜਾਂਦੀ ਆ।
ਹੁਣ ਜਨਵਰੀ ਚ ਲੱਗਣੇ ਤੇ।
ਹੁਣ ਲੱਗਣੇ ਤਾਂ ਟਾਈਮ ਆ, ਫੇਰ ਇਹ ਹਲੇ ਤਿਆਰ ਨਹੀਂ ਹੁਣ।
ਹਾਂਜੀ ਤਿਆਰ ਕਰਕੇ ਲੱਗਣੇ ਤੇ।
ਬਾਉਣਾ ਤਾਂ ਪੈਣਾ ਤਾਂ ਨਾ ਇੱਕ ਵਾਰੀ ਉੱਪਰ ਲੈਣਾ।
ਅੱਛਾ ਜੀ ਬੈਡਾਂ ਨੂੰ।
ਕੱਖ ਹੋਇਆ ਵਾ ਬਹੁਤ।
ਹੂੰ ਕੱਖ ਦਾ ਹੈਗਾ ਖਾਸਾ ਜੀ, ਉਹਦੇ ਕਰਕੇ ਹੋਆ।
ਚੱਲ ਦੇਖਦੇ ਆ, ਪਲੇਨ ਖੇਤ ਚਲਾ ਦਾਂਗੇ, ਉੱਪਰ ਲਾ ਦੂੰਗਾ ਜਵੀ ਵਾਲੇ ਚ।
ਹਾਂ ਉੱਪਰ ਲਾ ਦਾਂਗੇ ਜਵੀ ਵਾਲੀ ਜਗ੍ਹਾ ਤੇ।
ਦੇਖਦੇ, ਪਤਾ ਨਹੀਂ ਵਿੱਚ ਤੇ ਨਹੀਂ ਨਿਕਲਦਾ ਹੁਣ, ਬਾਹਰੇ ਕਢਾ ਕੇ ਲੱਦਣਾ ਪੈਣਾ ਇਹ।
ਹਾਂਜੀ
ਬਹੁਤ ਗਿੱਲਾ ਹੋ ਗਿਆ।
ਗਿੱਲਾ ਮੀਂਹ ਕਰਕੇ ਅੱਜ ਐਨ ਪਾਣੀ ਖੜਾ ਇੱਥੇ ਦਾ।
ਵਧੀਆ ਰਿਹਾ ਹਰਸ਼ਵੀਰ ਕੱਲ ਲਦਾ ਲਈ।
ਅੱਛਾ ਜੀ।
ਦਾਦਾ ਦਾ ਮਲਕੀਰ ਬਾਈ ਨਹੀਂ, ਉਹਦਾ ਵੀ ਔਖਾ ਹੋ ਜਾਣਾ ਤਾਂ।
ਹਾਂ ਫਿਰ ਮੀਂਹ ਕਰਕੇ ਗਿੱਲੇ ਖੇਤ ਜੀ ਤਾਂ ਕੱਢਣੀ ਵੀ ਬਹੁਤ ਔਖੀ। ਫਿਰ ਜੇ ਤਾਂ ਕਈ ਵਾਰੀ ਆਏ ਹੁੰਦਾ ਏ ਕਿ ਜੇ ਤਾਂ ਖੜਨਾ ਏ ਤਾਂ ਰੇੜੀ ਦੀ ਪਰਚੀ ਨੂੰ ਵੀ ਖੜ ਜਾਂਦਾ ਉਹ ਟਰੈਕਟਰ ਕੋਈ ਵੀ ਆ, ਨਹੀਂ ਪੂਰੀ ਭਰੀ ਵੀ ਵੀ ਕੱਢ ਦਿੰਦੇ ਆ, ਹੈਨਾ ਜੀ।
ਨਹੀਂ ਤਾਂ ਖੇਤ ਗਿੱਲਾ ਹੋਊਗਾ ਫਿਰ ਤਾਂ ਚੰਗੇ ਭਲੇ ਖੜ ਜਾਣੇ।
ਫਿਰ ਤਾਂ ਖੜੇ ਜਾਂਦੇ ਉਂ ਕਹਿੰਦਾ।
ਹੁਣ ਆਹ ਗਿੱਲਾ ਹੀ ਆ।
ਹੂੰ ਆ ਤਾਂ ਐਨ ਗਿੱਲਾ ਪਾਣੀ ਵੀ ਉਰੇ,
ਕਣਕ ਦੇਖਤਾ ਕਿਆ ਕਹਿੰਦੀ।
ਕਣਕ ਜੰਮ ਗਈ ਐਨ ਐਨ ਹੋ ਗਈ।
ਹੂੰ
ਜੀ ਨਿਕਲੇ ਆਈ।
ਇਹ ਵੀ ਹੋਇਆ ਜੀ।
ਹੂੰ
ਜੇ ਆ ਮੀਂਹ ਨਾ ਪੈਂਦਾ ਫੇਰ ਲੋਟਤਾ। ਆ ਮੀਂਹ ਨੇ ਥੋੜਾ ਜਿਹਾ ਦਬਾ ਦੇਣੀ ਇਹ।
ਚਲੋ ਦੇਖਦੇ ਆ।
ਉਹ ਥੋੜੀ ਜਿਹੀ ਘੱਟ ਜੰਮੀ ਜਿੱਥੇ ਪਾਣੀ ਖੜਾ।
ਉਹ ਪਰਾਂ ਜਿੱਥੇ ਪਾਣੀ ਖੜਾ ਉਹ ਜਗ੍ਹਾ ਤੇ ਉਹ ਉੱਥੇ ਘੱਟ ਜੰਮੀ ਵੀ ਆ।
ਹੂੰ ਨਹੀਂ ਬਹੁਤ ਆ ਫੇਰ ਵੀ।
ਹੂੰ
ਇਹਦੇ 'ਚ ਯੂਰੀਆ ਦਾ ਛਿੱਟਾ ਮਾਰਨਾ ਹੁਣ।
ਠੀਕ ਹੈ ਜੀ,
ਕੱਲ ਨੂੰ ਦੇਖਦੇ ਆ ਵੀ ਕਿਹਦੇ ਵਿੱਚ, ਇੱਕ ਉਹ ਛੋਲਿਆਂ 'ਚ ਯੂਰੀਆ ਦਾ ਛਿੱਟਾ ਲਾ ਦਈਏ
ਠੀਕ ਹੈ। ਪਰਸੋਂ ਨੂੰ ਪਾ ਦੂੰਗਾ, ਥੋੜ੍ਹਾ ਜਿਹਾ ਸੁੱਕ ਜੇ ਜਾਊਗਾ ਨਾਲੇ ਹੁਣ ਫਿਰ ਪੈਰ ਵਿੱਚ।
ਪਰਸੋਂ ਨੂੰ। ਆਹ ਤਾਂ ਇਹ 'ਚ ਤਾਂ ਗਿੱਲਾ ਏ, ਚੱਲ ਦੇਖ ਲੂੰਗੇ, ਕੋਈ ਨਹੀਂ, ਕੱਲ ਨੂੰ ਹੋਇਆ ਕੱਲ ਨੂੰ, ਨਹੀਂ ਪਰਸੋਂ ਨੂੰ।
ਹੂੰ ਠੀਕ ਹੈ ਜੀ।
ਬਾਕੀ ਦੇਖਦੇ ਹਾਂ ਕਿੱਦਾਂ ਪਰਚੀ ਆਉਂਦੀ ਆ। ਹਲੇ ਲੱਗ ਜਾਣਾ ਹਲੇ ਪੰਜ ਸੱਤ ਦਿਨ।
ਹੂੰ ਹਲੇ ਫਿਰ ਕਹਿੰਦੇ ਸਫਾਈ ਵੀ ਕਰਨੀ ਹੈ ਨਾ।
ਹੂੰ
ਦਿੱਲੀ ਤਾਂ ਲੈ ਕੇ ਗਿਆ ਹੋਇਆ ਜੀ ਪਰਚੀ।
ਲਿਆ ਵਾ ਉੱਥੇ ਆ ਉਹ।
ਹਾਂਜੀ, ਪਰ ਮੈंने ਛੱਡ ਕੇ ਆਉਣਾ ਹੁਣ ਉਹਨੂੰ, ਕਹਿੰਦਾ ਤਾਂ ਕਿ
ਅੱਛਾ ਆਹੋ, ਆ ਰਹੇ ਇੱਧਰ, ਆ ਰਹੇ ਇੱਥੇ। ਮੱਕੀ ਮੈਨੂੰ ਐਂ ਲੱਗਦਾ ਵੀ ਮੱਕੀ ਵੀ ਲੇਟ ਕਰ ਦੇਣੀ ਨੇ।
ਹਾਂ ਆ ਪਿੱਛੇ ਵਾਲਾ ਰਹਿੰਦਾ। ਮੀਂਹ ਨੇ ਜੀ ਦੇਖ ਲੈਂਦੇ ਆ
ਹੂੰ ਵੀਹ ਪੱਚੀ ਤਰੀਕ ਤੱਕ ਬੀਜ ਹੋਣੀ ਚਾਹੀਦੀ ਆ।
ਹੁਣ ਅੱਜ।
ਵੈਸੇ ਐਂ ਤਾਂ ਫਰਵਰੀ ਵੀ ਬੀਜ ਹੋ ਜਾਂਦੀ, ਪਰ ਜੇ ਪੱਚੀ ਤਰੀਕ ਤੱਕ ਗੇਟ 'ਚ ਬੀਜ ਹੋ ਜਾਵੇ ਤਾਂ ਵਧੀਆ ਆ ਗੇਤੀ।
ਠੀਕ ਹੈ, ਹਲੇ ਪਏ ਆ ਫਿਰ ਤਾਂ ਦਸ ਪੰਦਰਾਂ ਦਿਨ ਹਲੇ,
ਹਾਂ, ਜੇ ਦੁਬਾਰਾ ਪੈ ਗਿਆ ਫੇਰ ਔਖਾ, ਨਹੀਂ ਤਾਂ ਕੋਈ ਚੱਕਰ ਨਹੀਂ।
ਫੇਰ ਔਖਾ। ਪਰ ਖਾਲੀ ਵੀ ਹੋਣਾ ਚਾਹੀਦਾ ਖੇਤ
ਫੇਰ ਤਾਂ ਹੋ ਜਾਣਾ ਪੰਜ ਚਾਰ ਦਿਨ ਤੱਕ ਖਾਲੀ।
ਪਰਚੀ ਆਏ ਤੇ।
ਹਾਂ,
ਠੀਕ ਹੈ ਜੀ।
ਬਾਕੀ ਇਹਦੇ ਨੇ ਖਾਲੀ ਹੋਣਾ ਹੁਣ, ਹੋਰ ਕਿਤੇ ਨੇ ਭਰਨਾ।
ਹਾਂਜੀ ਉਹ ਤਾਂ ਹੈ।
ਉਹ ਜਿਹੜੀ ਆ ਗਈ ਇੱਥੇ ਦੇ ਘੜ ਹੋਣੀ ਆ।
ਹਾਂਜੀ
ਉਧਰ ਤਾਂ ਹੁਣ ਬਾਅਦ ਚ ਵਾਢਾ ਲਾਉਣਾ।
ਠੀਕ ਹੈ।
ਦੇਖ ਲੈ, ਨਹੀਂ ਸਲਾਣੇ ਦਾ ਗੇੜਾ ਲਾਇਆ।
ਸਲਾਣੇ ਕਿੰਨੇ ਕੁ ਕਿਲੋਮੀਟਰ ਆ ਸਲਾਣੇ?
ਸੱਠ ਕਿਲੋਮੀਟਰ ਆ ਬਾਹਠ,
ਮੋਰਿੰਡਾ ਠੀਕ ਆ,
ਮੋਰਿੰਡਾ ਤੀਹ ਬੱਤੀ ਆ।
ਫਿਰ ਦੁੱਗਣਾ ਹੋ ਗਿਆ। ਮੋਰਿੰਡੇ ਦਾ ਆਉਣ ਜਾਣਾ, ਉੱਥੇ ਇਕੱਲਾ ਜਾਣਾ ਏ ਰਾਸਤੇ ਦਾ,
ਹੂੰ ਹੂੰ
ਇੰਨਾ ਕੁ ਫਰਕ ਆ।
ਹੂੰ
ਠੀਕ ਹੈ ਜੀ।
ਬਾਕੀ ਦੇਖਦੇ ਆ, ਕੋਈ ਨਹੀਂ, ਉਰੇ ਵੀ ਕਿਆ ਬਣਦਾ, ਬਥੇਰਾ ਟਾਈਮ ਪਿਆ ਹਜੇ।
ਹੂੰ ਠੀਕ ਹੈ ਜੀ। ਹਲ ਤਾਂ ਪਿਆ ਮਾਰਚ ਦੇ ਐਂਡ ਤੱਕ ਚੱਲੀ ਜਾਂਦਾ ਏ
ਪਿਛਲੇ ਸਾਲ ਤਾਂ ਅਪ੍ਰੈਲ ਤੱਕ ਚੱਲਿਆ।
ਫੇਰ ਬਥੇਰਾ ਟ।
ਕੱਲ ਤਾਇਆ ਵੀ ਲੱਗਿਆ ਵਾ ਤਾਂ ਵਾਹੁਣ, ਕੱਲ ਤਾਇਆ ਵੀ ਲੱਗਿਆ ਵਾ ਤਾਂ ਖੇਤ ਵਾਹੁਣ।
ਹਾਂਜੀ ਗੰਨੇ ਵਾਲਾ।
ਹੂੰ
ਅੱਛਾ
ਪਾ ਦੇ
ਹੂੰ
ਪਾ ਦੇ ਨਾਲ
ਦੇਖ ਕੇ ਲਾਈ।
ਹਾਂਜੀ ਹਾਂਜੀ ਠੀਕ ਲਾਏ ਆ।
ਪਾ ਦੇ।
ਆ ਵੀ ਅੱਛਾ ਮਹੀਨੇ ਥੋੜ੍ਹਾ ਲੰਘਣੇ ਆ ਹਜੇ।
ਹਾਂਜੀ
ਮੈਂ ਸੀਜ਼ਨ ਜਿੱਦਣ ਪਹਿਲੇ ਦਿਨ ਆ ਕੇ ਟੁੱਕੇ ਆ ਉਦਣ ਲਵਾਏ ਤੇ।
ਹਾਂਜੀ
ਹਾਂ, ਉਹ ਫਿਰ ਆਗ ਜ਼ਿਆਦਾ ਟੁੱਕਦੇ
ਫੇਰ ਹਲੇ ਤਾਂ ਮਹੀਨਾ ਵੀ ਨਹੀਂ ਹੋਇਆ ਤਾਂ
ਆਹੋ, ਫੇਰ ਮਹੀਨਾ ਕੇ ਚੱਲਦੇ ਉਹ ਧਾਗਾਂ ਨੂੰ,
ਆਗਾਂ ਨੂੰ ਤਾਂ ਸੁੱਕੇ ਆ ਗਏ ਨਾ, ਛੇਤੀ ਖੁੰਡੇ ਹੋ ਜਾਂਦੇ।
ਬਾਗਾਂ ਨੂੰ ਮਹੀਨਾ ਕੇ ਚੱਲਣਾ। ਜੇ ਇਕੱਲਾ ਬਰਸੀਨ ਟੁੱਕਣਾ ਏ ਤਾਂ ਫੇਰ ਵੱਧ ਟਾਈਮ ਚੱਲੀ ਜਾਂਦੇ ਆ।
ਫੇਰ ਤਾਂ ਲੋਟ
ਬੱਬਰ ਸੀਣ ਦਾ ਤਾਂ ਇੰਨਾ ਹੁੰਦਾ ਨਹੀਂ ਨਾ, ਟੁੱਕਣੇ ਨੂੰ ਔਖਾ।
ਹੂੰ ਮਹੀਨੇ ਤੱਕ ਫੇਰ ਲੱਗੂਗੇ।
ਜਿਹੜਾ ਕੋ ਮਰਜ਼ੀ ਜਿਹੜਾ ਕੋ ਮਰਜ਼ੀ ਟੁੱਕ ਲਈ ਤੂੰ।
ਟੁੱਕਦਾ ਇਹ ਕੁਛ ਵੀ ਦਊ।
ਗੰਡਾਸਿਆ ਦੋ ਜੋੜੀਆਂ ਚਾਹੀਦੀਆਂ ਨੇ।
ਚਾਬੀ ਲਿਆ ਪੁੱਤ, ਚਾਬੀ ਕਾ ਕਸ
ਖੜਦ ਚਾਬੀ ਕਿੱਥੇ ਹੈ?
ਚਾਬੀ ਇੱਥੇ ਪਈ ਹੈ ਜਿਹੜੀ।
ਉਹ ਪਿੱਛੇ ਪਈ ਤੇਰੇ।
ਇੱਕ ਵਾਰੀ ਕੱਸ ਦੇ, ਫਿਰ ਮੈਂ ਹੱਥ ਮਾਰ ਦਿੰਦਾ ਮੜਾ ਜਿਹਾ।
ਨਾ ਕੋਈ ਨਹੀਂ, ਮੈਂ ਕਰ ਦੇਣਾ।
ਦੂਏ ਪਾਸੇ ਨੂੰ ਹੈ ਚੱਕ ਦੇ।
ਸਾਰੇ ਨਟ ਪੈਣਾ ਬਰਾਬਰ ਕੱਸ ਲੈ,
ਆ ਵੀ ਕਰ ਲਾ।
ਉਹ ਤੋਂ ਬਾਅਦ ਫਿਰ ਸਾਰਿਆਂ ਨੂੰ ਟਾਈਟ ਕਰੀ ਇਕੱਠੇ ਹੀ।
ਚਾਬੀ ਕਾ ਮਾਰ।
ਹੂੰ ਬਣਾ ਦੇ ਚਾਚੇ, ਇਹਨੂੰ ਵੀ ਟ੍ਰੇਨ ਕਰ ਦੇ।
ਕਹਿ ਦਿੱਤਾ ਮੈਂ, ਕਹਿੰਦਾ ਮੈਂ ਬਹੁਤ ਗੰਡਾਸੇ ਖੋਲੇ।
ਹੂੰ ਹੂੰ
ਪਹਿਲੀ ਵਾਰੀ ਖੋਲੇ ਮੈਂ, ਨਾਟਕ ਗਿਆ ਮੈਂ ਨਾਟਕ।
ਇਹਦੇ ਕਾ ਨਾਂ ਤਮਾ ਲਿਆ ਤਾਂ ਕਿਆ ਰੱਖੀ।
ਠੀਕ।
ਤਿੱਖਾ ਪਰਲੇ ਹੱਥ ਕਾਹਤੇ ਰੱਖਿਆ ਉੱਥੇ?
ਆ ਨਾ ਇੱਕ ਮੈਂ ਤੈਨੂੰ ਹੋਰ ਦੱਸਾਂ,
ਹੂੰ
ਹਾਂ ਡੈਡੀ।
ਨਵੀਂ ਸਕੀਮ ਆ, ਜਾਂ ਖੋਲਣੇ ਗੰਡਾਸੇ ਕੱਸਣੇ ਆ, ਇਹਦੇ 'ਤੇ ਕੱਪੜਾ ਰੱਖ ਲੈ।
ਸੁਣ ਲਾ।
ਠੀਕ ਹੈ,
ਠੀਕ ਨਹੀਂ ਮੰਮੀ?
ਹੂੰ ਤਿੱਖਾ ਬਹੁਤ ਹੋਏ ਵੇ ਹੁਣ।
ਕਈ ਗੱਲਾਂ ਹੱਥ ਸਲਿੱਪ ਕਰ। ਹੂੰ, ਨਾ ਉਹ ਵੀ ਸਲਿੱਪ ਕਰ ਦੇ, ਚਾਬੀ ਤਾਂ ਲੱਗਦੀ ਨਹੀਂ ਯਾਰ।
ਹੋ ਗਿਆ ਡੈਡੀ। ਉਹ ਥੋੜੇ ਥੋੜੇ ਕਰਨੇ ਪਹਿਲਾਂ, ਪਾਪਾ ਕਹਿੰਦੇ ਪਹਿਲਾਂ ਸਾਰੇ ਬਰਾਬਰ ਕੇ ਰੱਖ ਕੇ ਕਰਨੇ ਕਹਿੰਦੇ।
ਆਈ ਨਹੀਂ ਕੱਢ ਕੇ ਪਾ ਚਾਬੀ।
ਕੱਢ ਕੇ ਬਾਹਰ ਕਾਕੇ ਲਿਆ ਮੈਂ ਕਰਾਂ ਯਾਰ, ਤੈਂ ਤਾਂ ਬਹੁਤ ਟਾਈਮ ਲਾ ਦੇਣਾ। ਲਿਆ ਚਾਬੀ ਦੇ ਪਾਨਾ। ਪਾਨੇ ਕਿਆ ਕਰਦੇ?
ਨਾ ਡੈਡੀ, ਬਕਾਸ ਹੋ ਜਾਣਾ।
ਪਾਨਾ ਸੌਖਾ ਘੁੰਮਦਾ ਯਾਰ ਚਾਬੀ ਗੱਲੋਂ। ਪਾਨਾ ਲੈ ਲਾ।
ਬਾਈਕ ਰਹਿ ਗਿਆ ਡੈਡੀ।
ਅਜਾ ਕਿੱਥੇ ਤੈਂ ਇਹਦੇ ਪਰ ਅੱਧਾ ਘੰਟਾ ਲਾ ਦੇਣਾ, ਇੱਕ ਚਾਬੀ ਤਾਂ ਪੈਂਦੀ ਨਹੀਂ। ਆ ਲੈ ਯਾਰ ਪਾਨਾ, ਹਟ ਹਟ, ਇੱਧਰ ਹੋ ਜਾ, ਹਟ।
ਅੱਛਾ, ਜਿਹੜੀ ਚਾਬੀ ਨਹੀਂ ਲੋਟ ਆਉਂਦੀ।
ਇੱਕ ਵਾਰੀ ਦੂਏ ਪਾਸੇ ਨੂੰ, ਇੱਕ ਵਾਰੀ ਦੂਏ ਪਾਸੇ ਨੂੰ ਪਏ ਕਰਦੀ ਆ।
ਆ ਤਾਂ ਨਹੀਂ ਚਾ ਪਾਨਾ ਹੋਰ ਹੈ, ਇਹ ਨਹੀਂ ਲੱਗਦਾ, ਇਹ ਨਹੀਂ ਲੱਗਦਾ, ਇਹ ਲੱਗਦਾ ਹੀ ਨਹੀਂ।
ਇਹ ਚੌਦਾਂ ਪੰਦਰਾਂ ਡੈਡੀ, ਇਹ ਸੋਲਾਂ ਨੰਬਰ ਵਾਲਾ ਨਾਟ ਆ ਫਿਰ ਡੈਡੀ।
ਮੈਨੂੰ ਮੂਹਰੇ ਹੋਣਾ ਪੈਣਾ ਹੈ।
ਨਹੀਂ, ਉਹ ਫੜ ਯਾਰ, ਹਟ ਜਾ, ਹਟ ਜਾ, ਹਟ ਜਾ ਤੂੰ, ਮੈਨੂੰ ਆਪਣਾ ਹੀ ਹਥਿਆਰ ਕੱਢਣ ਦੇ।
ਨਾ ਕੱਸ ਦੇਣਾ ਸੀ ਲਿਆ ਡੈਡੀ ਯਾਰ, ਮੈਂ ਕਰਦਾ ਮੈਂ ਕਰਦਾ
ਹਟ ਹਟ।
ਭਾਨਾ ਦਾ ਚਾਚਾ ਜੇਬ ਚ ਆਈ ਬੈਠਾ।
ਉਹ ਮੈਂ ਜ਼ਿਆਦਾ ਤੇ ਘਰ ਤੇ ਲੈ ਕੇ ਆਇਆ।
ਡੈਡੀ, ਘਰ ਤੇ ਲੈ ਕੇ ਆਇਆ ਤਾ। ਸਾਨੂੰ ਪਾਣਾ ਹੀ ਨਹੀਂ ਲੱਭਿਆ ਪਹਿਲਾਂ ਹੀ ਪੰਦਰਾਂ ਨੰਬਰ ਦਾ।
ਲੈ, ਇੰਨੇ ਪਾਨੇ ਪਏ ਆ,
ਮੈਂ ਫਿਰ ਬਾਅਦ ਚ ਜਦ ਦੇਖਿਆ ਮੈਂ ਚੰਗੀ ਤਰ੍ਹਾਂ ਫੁੱਲਿਆ, ਫਿਰ ਮਿਲਿਆ।
ਫੜ ਕੇ ਰੱਖ। ਲਓ ਹੀ ਲਾ ਤੇ ਗੜਾਸੇ, ਮੈਨੂੰ ਉਮੀਦ ਨਹੀਂ ਸੀ ਵੀ ਕਰ ਦੂੰਗੇ ਅੱਜ ਇਹ। ਜਿਹੜੇ ਹਿਸਾਬ ਨਾਲ ਸਾਡਾ ਬੰਦਾ ਲੱਗਿਆ ਉਹਦਾ ਚਾਚੇ ਨੇ ਸਿਰੇ ਲਾਤਾ ਕੰਮ। ਦੋਨੇ ਵਧੀਆ ਲੱਗੀ ਜਾਂਦੇ ਟੁੱਕ ਦਾ ਟੋਕਾ। ਚੱਲ ਐਡਵਾਂਸ ਕੱਖ ਰੱਖੀ ਬੈਠਾ ਭਈਆਂ ਦੇ ਸਿਰ ਪਰ। ਚਲੋ ਠੀਕ ਆ ਜੀ, ਵਧੀਆ ਹੋ ਗਿਆ ਜਿਹੜਾ ਕੰਮ ਨਿਬੜ ਗਿਆ, ਟੁੱਕ ਹੋ ਗਿਆ ਟੋਕਾ। ਲਾਈਟ ਨੇ ਬੱਸ ਕਰਾਈ ਪਈ ਸੀ, ਆ ਗਈ ਪਰ ਗੋਹਾ ਕੋਲੇ ਆਇਆ।
ਹਾਂਜੀ,
ਇਹਦਾ ਵੀ ਹਾਲ ਚਾਲ ਪੁੱਛ ਲੈ ਇਹਦਾ,
ਇਹਦਾ ਇਹਦਾ ਇਹਦਾ
ਇਹ ਭਗਤ ਦਾ,
ਅੱਛਾ,
ਇਹਦੀ ਵਰਦੀ ਦਾ ਚੇਂਜ ਕਰਦੇ ਹੁਣ।
ਇਹਦੀ ਵਰਦੀ ਮੈਂ ਕਿਹਾ ਸਿਆਲ ਲੰਘੇ ਤੋਂ ਹੀ ਚੇਂਜ ਕਰ ਦੂੰਗਾ।
ਹੈਂ
ਸਿਆਲ ਲੰਘੇ ਤੇ ਹਾਲ ਤਾਂ ਠੀਕ ਆ।
ਉਹ ਸਰਵਿਸ ਮੰਗਦਾ ਵੀ ਵਿਚਾਰਾ।
ਹਰ ਬਸ ਇਹਦੀ ਖੋਣੇ ਵਾਲੀ ਕੀ ਹੈ, ਇਹ ਤਾਂ ਠੀਕ ਹੈ ਯਾਰ ਕੱਪੜੇ ਹਲੇ ਤਾਂ।
ਠੀਕ ਨਹੀਂ ਹੈਗੇ ਹੁਣ, ਬਦਲਣੇ ਵਾਲੇ ਆ, ਦੋ ਮਹੀਨੇ ਹੋ ਗਏ।
ਹਾਂ, ਦੋ ਮਹੀਨੇ ਦੇ ਕਰੀਬ ਹੋ ਗਏ।
ਉਹ
ਜਾਂ ਆਪਾਂ ਫੱਟਾ ਕਸਿਆ ਤਾਂ ਉਦਣ ਉਦਣ ਫੱਟਾ ਕਸਿਆ ਤੇ ਜਿੱਦਣ ਉਹਦੇ ਪਾਏ ਤੇ ਹਲੇ
ਹੈਂ ਦੇਖ ਲੈ ਫਿਰ।
ਖਾਸਾ ਟਾਈਮ ਹੋ ਗਿਆ।
ਹੂੰ ਉਹ ਗੋਹਾ ਘੋਲਿਆ ਆ।
ਹਾਂਜੀ, ਉਹ ਮੀਂਹ ਕਰਕੇ ਮੈਂ ਕਿਹਾ ਪਾਣੀ ਹੈਗਾ ਤਾਂ ਉਹਦੇ 'ਚ ਮਾੜਾ ਮੋਟਾ ਮੈਂ ਉਰੇ ਦੇ ਚਲਾ ਲਈ ਤੀ, ਥੋੜੇ ਜਿਹਾ ਘੋਲਿਆ ਆ।
ਹੂੰ ਹੂੰ ਚੱਲ ਕੱਖ ਪਾ ਦੇ ਬੰਨ ਦੇ ਅੰਦਰ।
ਹੂੰ।
ਪਹਿਲਾਂ ਕੱਖ ਪਾਉਣੇ ਹੁਣ?
ਨਹੀਂ ਜੀ, ਫਿਰ ਟਿਕਦੀਆਂ ਨਹੀਂ ਹੈਗੀਆਂ।
ਪਹਿਲਾਂ ਚੋਣੀ ਆ ਫੇਰ।
ਹਾਂ, ਫਿਰ ਲੱਤ ਮਾਰ ਦਿੰਦੀਆਂ, ਕੱਖ ਖਾਣ ਲੱਗ ਜਾਂਦੀਆਂ। ਆਏ ਹੋ ਜਾਂਦਾ ਕਿ ਪਹਿਲਾਂ ਕੱਖ ਖਾਈਏ, ਦੁੱਧ ਬਾਅਦ ਚ ਦਊਂਗੀਆਂ।
ਅੱਛਾ, ਪਹਿਲਾਂ ਕੱਖਾਂ ਦਾ ਲਾਲਚ ਪੈ ਜਾਂਦਾ ਹੈ,
ਹਾਂ, ਫਿਰ ਟਿਕਦੀਆਂ ਨਹੀਂ।
ਤੇ ਹੁਣ ਪਹਿਲਾਂ ਕ- ਚੋਣੀ ਆ ਫੇਰ ਕੱਖ ਪਾ।
ਪਹਿਲਾਂ ਚੋਣੀਆਂ, ਫਿਰ ਕੱਖ ਖਿਲਾਊਂਗਾ ਇਹਨਾਂ ਨੂੰ।
ਤੁਸੀਂ ਵੀ ਘੜੀ ਚ ਰੂਲ ਬਦਲ ਦਿੰਦੇ ਆ।
ਹਾਂ, ਫਿਰ ਫਾਇਦਾ ਇਹ ਨਹੀਂ ਤਾਂ ਖਰਾਬ ਕਰਦੀਆਂ ਬਹੁਤ ਕੰਮ ਇਹ, ਬਹੁਤ ਲੇਟ ਕਰ ਦਿੰਦੀਆਂ, ਛੇ ਵੱਜ ਜਾਂਦੇ ਆ ਮੈਨੂੰ ਉਰੀ ਉਹਦੇ ਕਰਕੇ।
ਹਾਂ, ਅੱਛਾ, ਲੈ ਬੰਨ ਚੱਲ,
ਹਾਂਜੀ,
ਇਹਨੂੰ ਬਾਹਰੇ ਕਢਾ ਦੇਣਾ ਤੇ ਰੇੜੀ ਨੂੰ।
ਉਹ ਫਿਰ ਸਵੇਰੇ ਉਸ ਤਰ੍ਹਾਂ ਭੇਜੀ ਜਾਂਦੀ ਹੈ ਜੀ ਸੀਟ ਗਿੱਲੀ ਹੋਈ ਪਈ ਹੁੰਦੀ ਹੈ, ਤਾਂ ਅੰਦਰ ਖੜਾਓ।
ਚੱਲ ਠੀਕ।